ਲਓ ਜੀ, ਸਵਾਗਤ ਹੈ ਤੁਹਾਡਾ ਤੇ ਮੈਂ ਹਾਂ ਸੁੱਖਾ ਖੇੜੀ ਵਾਲਾ। ਪੰਜਾਬ ਦਾ, ਮਾਲਵਾ ਦਾ ਸਭ ਤੋਂ ਮਸ਼ਹੂਰ ਮੇਲਾ, ਮੇਲਾ ਛਪਾਰ ਦਾ, ਅਤੇ ਮਸ਼ਹੂਰ ਇਸ ਕਰਕੇ ਕਿਉਂਕਿ ਬਚਪਨ ਤੋਂ ਲੈ ਕੇ ਕਿਤਾਬਾਂ ਦੇ ਵਿੱਚ ਜੇਕਰ ਕਿਸੇ ਮੇਲੇ ਦਾ ਹੁੰਦਾ ਆ ਤਾਂ ਉਹ ਛਪਾਰ ਦੇ ਮੇਲੇ ਦਾ ਹੁੰਦਾ ਹੈ। ਛਪਾਰ ਇੱਕ ਪਿੰਡ ਹੈ ਜੋ ਅਹਿਮਦਗੜ੍ਹ ਸ਼ਹਿਰ ਦੇ ਨਾਲ ਲੱਗਦਾ ਪਿੰਡ ਹੈ ਅਤੇ ਲੁਧਿਆਣਾ ਤੇ ਮਲੇਰਕੋਟਲਾ ਜ਼ਿਲ੍ਹੇ ਦੀ ਸਰਹੱਦ ਤੇ ਪੈਂਦਾ ਪਿੰਡ ਛਪਾਰ, ਜਿੱਥੋਂ 200-250 ਸਾਲ ਪੁਰਾਣਾ ਛਪਾਰ ਦਾ ਮੇਲਾ ਲੱਗਦਾ ਹੈ। ਇਸ ਮੇਲੇ ਦੀ ਖਾਸੀਅਤ ਇਹ ਆ ਕਿ ਇਸ ਮੇਲੇ ਵਿੱਚ ਦੂਰ ਦਰਾਡੇ ਤੋਂ ਲੋਕ ਜਿਹੜੇ ਨੇ ਇੱਥੇ ਆਪਣੀ ਹਾਜ਼ਰੀ ਲਗਵਾਉਣ ਆਉਂਦੇ ਨੇ। ਪਹਿਲਾਂ ਤਸਵੀਰ ਤੁਹਾਨੂੰ ਦਿਖਾ ਦੇਵਾਂ ਇਸ ਮੇਲੇ ਦੀਆਂ ਰੌਣਕਾਂ ਕਿ ਕਿਵੇਂ ਲੋਕ ਜਿਹੜੇ ਨੇ, ਪੰਜਾਬ ਹੀ ਨਹੀਂ ਪੰਜਾਬ ਤੋਂ ਬਾਹਰਲੇ ਸੂਬਿਆਂ ਤੋਂ ਜਿਹੜੇ ਲੋਕ ਨੇ ਉਹ ਵੀ ਇੱਥੇ ਆ ਕੇ ਸ਼ਰਧਾ ਦੇ ਨਾਲ ਆਉਂਦੇ ਨੇ। ਸ਼ਰਧਾ ਪੂਰਵਕ ਜਿਹੜੇ ਲੋਕ ਨੇ ਉਹ ਆਉਂਦੇ ਨੇ, ਹਾਜ਼ਰੀ ਲਗਾਉਂਦੇ ਨੇ, ਮਿੱਟੀ ਕੱਢਦੇ ਨੇ। ਮਿੱਟੀ ਇਸ ਕਰਕੇ ਕੱਢਿਆ ਜਾਂਦਾ ਹੈ ਕਿਉਂਕਿ ਉਹਨਾਂ ਦਾ ਕਹਿਣਾ ਕਿ ਖੇਤਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾਤਰ ਨਾਗ ਦੇਵਤਾ ਉਹਨਾਂ ਨੂੰ ਦਿਖਾਈ ਦਿੰਦੇ ਨੇ ਤੇ ਉਸ ਚੀਜ਼ ਨੂੰ ਲੈ ਕੇ ਇੱਥੇ ਮਿੱਟੀ ਕੱਢੀ ਜਾਂਦੀ ਹੈ ਤਾਂ ਜੋ ਜਿਹੜਾ ਹੈਗਾ ਉਹਨਾਂ ਨੂੰ ਨਾਗ ਦੇਵਤਾ ਦਿਖਾਈ ਨਾ ਦੇਵੇ, ਉਹਨਾਂ ਦੇ ਦਰਸ਼ਨ ਨਾ ਹੋਣ ਜਾਂ ਫਿਰ ਕੋਈ ਵੱਡਾ ਹਾਦਸਾ ਨਾ ਹੋਵੇ, ਸੱਪ ਦਿਖਾਈ ਨਾ ਦੇਵੇ ਜਾਂ ਫਿਰ ਦੁਰਘਟਨਾ ਸੱਪ ਨੂੰ ਲੈ ਕੇ ਨਾ ਹੋਵੇ। ਇਸ ਕਰਕੇ ਇੱਥੇ ਇਹ ਸਭ ਕੁਝ ਕੀਤਾ ਜਾਂਦਾ ਹੈ। ਧਾਰਮਿਕ ਤੌਰ ਤੇ ਜੇਕਰ ਗੱਲ ਕਰੀਏ ਤਾਂ ਇਹ ਉਹ ਧਰਮ ਸਥਲ ਹੈ, ਉਹ ਧਾਰਮਿਕ ਥਾਂ ਜਿੱਥੇ ਲੋਕ ਆਪਣੀ ਸ਼ਰਧਾ ਮੁਤਾਬਕ ਦਿਨ ਰਾਤ ਹਾਜ਼ਰੀ ਲਗਾਉਂਦੇ ਨੇ, ਚੌਂਕੀ ਭਰਦੇ ਨੇ, ਮਿੱਟੀ ਕੱਢਦੇ ਨੇ ਅਤੇ ਘਰਾਂ ਤੋਂ ਆਪਣੇ ਅਨਾਜ ਲੈ ਕੇ ਆਉਂਦੇ ਨੇ ਤੇ ਇੱਥੇ ਚੜਾਵਾ ਚਾੜ੍ਹਦੇ ਨੇ। ਪਰ ਇੱਥੋਂ ਦੇ ਜੋ ਮੁਖੀ ਨੇ ਬਾਬਾ ਹੈਪੀ ਜੀ, ਉਹ ਵੀ ਲਗਾਤਾਰ ਬਹੁਤ ਸਮੇਂ ਤੋਂ ਇੱਥੇ ਸੇਵਾ ਕਰਦੇ ਆ ਰਹੇ ਨੇ। ਤੇ ਜੇਕਰ ਸੰਗਤਾਂ ਦੀ ਗੱਲ ਕਰੀਏ ਤਾਂ ਸੰਗਤਾਂ ਨੇ ਜਿਹੜੀਆਂ ਉਹ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ, ਵਿਦੇਸ਼ਾਂ ਤੋਂ ਵੀ ਲੋਕ ਜਿਹੜੇ ਨੇ ਇਸ ਛਪਾਰ ਦੇ ਮੇਲੇ ਤੇ ਆਉਂਦੇ ਨੇ। ਬਚਪਨ ਦੇ ਵਿੱਚ ਸਰਕਾਰੀ ਸਕੂਲਾਂ ਦੀਆਂ ਕਿਤਾਬਾਂ ਦੇ ਵਿੱਚ ਅਕਸਰ ਛਪਾਰ ਦੇ ਮੇਲੇ ਦਾ ਜ਼ਿਕਰ ਹੁੰਦਾ ਕਿ ਕਿਸ ਤਰ੍ਹਾਂ ਇੱਥੇ ਬੋਲੀਆਂ ਪਾਈਆਂ ਜਾਂਦੀਆਂ ਨੇ ਤੇ ਢੋਲ ਜਿਹੜੇ ਨੇ ਉਹ ਵਜਾਏ ਜਾਂਦੇ ਨੇ, ਢੋਲ ਨਗਾਰੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ ਨੌਜਵਾਨਾਂ ਵੱਲੋਂ ਇਸ ਛਪਾਰ ਦੇ ਮੇਲੇ ਨੂੰ ਲੈ ਕੇ। ਕਿੰਨੀ ਖੁਸ਼ੀ ਆ ਜੀ ਤੁਹਾਨੂੰ ਇਸ ਮੇਲੇ ਨੂੰ ਲੈ ਕੇ? ਕਿੱਥੋਂ ਆਏ ਜੋ ਭਾਜੀ, ਕੋਈ ਗਰੁੱਪ ਹੈ?
ਹਾਂਜੀ, ਬਰਨਾਲਾ।
ਬਰਨਾਲੇ ਤੋਂ ਗਰੁੱਪ ਆ।
ਪੱਖੋ ਕਲਾਂ ਪਿੰਡ ਆ ਵੀਰੇ।
ਬਿਲਕੁਲ, ਡੇਲੀ ਪੋਸਟ ਦੇਖ ਰਹੇ ਹੋ ਕਿ ਅੱਜ ਢੋਲਾ ਨਾਲਾ ਕੋਈ ਬੋਲੀਆਂ ਬੋਲੀਆਂ ਆਉਂਦੀਆਂ ਪਈਆਂ? ਲਓ ਜੀ, ਫਿਰ ਹੋ ਜਾਵੇ ਫਿਰ ਅੱਜ ਛਪਾਰ ਦਾ ਮੇਲਾ ਤੇ ਇੱਥੇ ਬੋਲੀਆਂ ਨਾ ਹੋਣ, ਸ਼ਰਧਾ ਉਧਰ ਤੇ ਬੋਲੀਆਂ ਇੱਥੇ। ਲਓ ਜੀ, ਹੋ ਜਾਓ ਫਿਰ ਸ਼ੁਰੂ।
ਆ ਬੀਕਾਨੇਰ ਤੋਂ ਉੱਠ ਲਿਆਂਦਾ ਦੇਖ ਕੇ ਨੋਟ 85, ਵੀ ਭਾਈ ਬਖਤੌਰੇ ਬਣਦੇ ਟਕੂਏ।
ਓ ਭਾਈ ਬਖਤੌਰੇ ਬਣਦੇ ਟਕੂਆ, ਰੱਲੇ ਬਣੇ ਗੰਡਾਸੀ, ਵੀ ਸਹਿਣੇ ਦੇ ਵਿੱਚ ਝਾਂਜਰ ਬਣਦੀ, ਓ ਸ਼ਹਿਣੇ ਦੇ ਵਿੱਚ ਝਾਂਜਰ ਬਣਦੀ, ਸ਼ਰਪ ਦੌੜਦੀ ਚਾਟੀ, ਵੀ ਹਿੰਮਤਪੁਰੇ ਵਿੱਚ ਬਣਦੀਆਂ ਕਈਆਂ। ਓ ਗੋਸਪੁਰੇ ਦੀ ਦਾਤੀ ਚੜ ਜਾ ਬੋਤੇ ਤੇ, ਕੱਲ ਪੌਰ ਦੀ ਰਾਖੀ ਚੜ ਜਾ ਬੋਤੇ ਤੇ, ਕੱਲ ਪੌਰ ਦੀ, ਓ ਕੱਲ ਪੌਰ ਦੀ ਰਾਖੀ ਚੜ ਜਾ ਬੋਤੇ ਤੇ, ਕੱਲ ਪੌਰ ਦੀ ਰਾਖੀ ਚੜ ਜਾ ਬੋਤੇ ਤੇ। ਤੋੜਾ ਵੀ ਏ। ਓ ਮੇਲਾ ਮੇਲਾ ਕਰਦੀ ਦੁਨੀਆ, ਮੇਲਾ ਬੜਾ ਝਮੇਲਾ, ਵੀ ਕੰਮ ਵਾਲੇ ਕੋਲੇ ਫੁਰਸਤ ਹੈ ਨਹੀਂ, ਹੋ ਕੰਮ ਵਾਲੇ ਕੋਲੇ ਫੁਰਸਤ ਹੈ ਨਹੀਂ, ਮੌਜ ਉਡਾਵੇ ਵਿਹਲਾ, ਵੀ ਚੋਰ ਪਚੱਕੇ ਬਣਾ ਚੌਧਰੀ, ਹੋ ਗੁਰੂ ਕਹਾਵੇ ਚੇਲਾ, ਵੀ ਦੁੱਧ ਮਲਾਈਆਂ ਖਾ ਗਏ ਬਾਬੇ, ਓ ਦੁੱਧ ਮਲਾਈਆਂ ਖਾ ਗਏ ਬਾਬੇ, ਖਾਲੀ ਪਿਆ ਤਵੇਲਾ, ਵੀ ਪਹਿਲਾਂ ਤਾਂ ਪਰਹੇਜ ਨਹੀਂ ਕੀਤਾ, ਉਹ ਹੁਣ ਮੰਗਦੇ ਗਜਰੇਲਾ, ਵੀ ਮਿੱਠਾ ਖਾ ਖਾ ਸ਼ੂਗਰ ਹੋ ਗਈ, ਖਾਣਾ ਪੈਂਦਾ ਕਰੇਲਾ। ਮਿੱਤਰੋ ਸਬਰ ਕਰੋ, ਚਲੋ ਚਲੀ ਦਾ ਮੇਲਾ ਮਿੱਤਰੋ, ਚਲੋ ਚਲੀ ਦਾ। ਉਹ ਬੇੜੇ ਦੇ ਵਿੱਚ ਫਿਰੇ ਰਕਾਨੇ ਕਰਦੀ ਗੋਹਾ ਕੂੜਾ, ਨੀ ਹੱਥ ਤੇਰੇ ਵਿੱਚ ਸੰਪਾਂ ਥੱਲੇ, ਉਹ ਬਾਹੀ ਗੂੰਜੇ ਚੂੜਾ, ਨੀ ਨੱਚ ਲਿਆ ਸ਼ਾਮ ਕੁਰੇ, ਪਿਆਰ ਤੇਰੇ ਨਾਲ ਗੂੜਾ, ਤੂੰ ਨੱਚ ਲੈ ਸ਼ਾਮ ਕੁਰੇ, ਪਿਆਰ ਤੇਰੇ, ਪਿਆਰ ਤੇਰੇ ਨਾਲ ਗੂੜਾ ਤੂੰ। ਉਹ ਵਾਰੀ ਵਾਰੀ ਬਾਂਸੀ ਕੱਢਣ ਗਿਆ ਸੀ, ਖੱਟ ਕੇ ਲਿਆਂਦਾ ਟੱਲ, ਬੁੜੀ ਨੂੰ ਭੌਂਕਣ ਦੇ ਮੇਲਾ ਵੇਖਣ ਚੱਲ, ਬੁੜੀ ਨੂੰ ਭੌਂਕਣ ਦੇ ਮੇਲਾ। ਹਈ ਯਾਰੀ ਯਾਰੀ ਯਾਰੀ, ਵੀ ਪੱਖੋ ਵਾਲੇ ਸਪਾਰ ਦਾ ਮੇਲਾ ਅੱਜ ਦੇਖਣ ਆਏ, ਉਹ ਦੇਖਣ ਆਏ ਭਾਈ ਵੀ ਸਪਾਰ ਦਾ ਮੇਲਾ ਪੱਖੋ ਵਾਲੇ, ਅੱਜ ਵੇਖਣ ਆਏ ਸਾਰੇ ਦੁਨੀਆ ਖੜ ਖੜ ਕੇ, ਦੇਖੇ ਦੁਨੀਆ ਸਾਰੀ, ਦੁਨੀਆ ਖੜ ਖੜ ਕੇ, ਅੱਜ ਵਹਿੰਦੀ ਦੁਨੀਆ ਸਾਰੀ, ਦੁਨੀਆ ਖੜ ਖੜ ਕੇ ਅੱਜ ਵਹਿੰਦੀ।
ਬਾਈ ਜੀ, ਜੇ ਗਵਾਂਢੀ ਦੀ ਗਵਾਂਢਣ ਸੁਹਾਵਣੀ ਹੋ, ਕਿਹੜਾ ਬੰਦਾ ਲੜਦਾ ਹੁੰਦਾ ਹੈਗਾ? ਸਹੀ ਗੱਲ ਹੈ। ਹੋ ਵਿਹੜੇ ਬਾਜੀ ਢੱਡ ਸਰੰਗੀ, ਕਲੀਆਂ ਲਾਉਂਦੇ ਢਾਡੀ, ਨੀ ਵਿਹੜੇ ਬਾਜੀ ਢੱਡ ਸਰੰਗੀ, ਹੋ ਕਲੀਆਂ ਲਾਉਂਦੇ ਢਾਡੀ, ਹੋ ਤੈਥੋਂ ਲੱਖ ਡਰਦੀ, ਹੋ ਚੰਗੀ ਗਵਾਂਢਣ ਸਾਡੀ।